ਝਾੜੂ ਲਾ ਦਾਂ ਫਟਾਫਟ। ਫਿਰ ਪੇਰੈਂਟਸ ਮੀਟਿੰਗ ਆ, ਫਿਰ ਪੇਰੈਂਟਸ ਮੀਟਿੰਗ ਤੇ ਜਾਣਾ ਪੈਣਾ। ਹੁਣ ਸਕੂਲ ਫਟਾਫਟ ਕੰਮ ਕਰਨਾ ਪੈਂਦਾ ਮੈਨੂੰ, ਨਹੀਂ ਫਿਰ ਰਹਿ ਜਾਂਦੇ ਨੇ। ਇੱਕ ਤਾਂ ਬਰਸਾਤ ਦਾ ਟਾਈਮ ਆ, ਬਰਸਾਤ ਪਈ ਜਾਂਦੀ ਆ। ਚੱਲ ਮੌਸਮ ਠੰਡਾ ਜਿਹਾ ਹੋ ਜਾਊਗਾ, ਪੈ ਜਾਵੇ। ਇਹੋ ਜਿਹੇ ਮੌਸਮ 'ਚ ਨਾ ਬਾਹਰ ਜਾਣ ਨੂੰ ਜੀ ਨਹੀਂ ਕਰਦਾ। ਸੜਕਾਂ 'ਤੇ ਪਾਣੀ ਭਰ ਜਾਂਦਾ, ਪਤਾ ਨਹੀਂ ਲੱਗਦਾ ਕਿੱਥੇ ਟੋਆ, ਕਿੱਥੇ ਕੀ। ਭਾਂਡਾ ਟਿੰਡਾ ਵੀ ਨਾਲ ਦੀ ਨਾਲ ਮਾਂਜੀ ਜਾਂਦੀ ਆ, ਇੱਕ ਨਹੀਂ ਹੌਲੀ ਹੌਲੀ ਕੰਮ ਹੋ ਜਾ। ਟਿਫਨ ਵੀ ਧੋ ਦੇਵਾਂ ਨਾਲ ਹੀ। ਆਹ ਰੋਟੀ ਬਣ ਗਈ, ਬੀਬੀ ਨੂੰ ਫੜਾ ਦੂੰ ਬਾਅਦ ਚ।
ਦੱਸ, ਹੁਣ ਪੇਰੈਂਟਸ ਮੀਟਿੰਗ ਆ, ਹਾਏ, ਉੱਪਰ ਚ ਹੀ ਮੀਂਹ ਇੰਨਾ ਪੈਂਦਾ, ਪੇਰੈਂਟਸ ਮੀਟਿੰਗ 'ਚ ਕਿਵੇਂ ਜਾਊਂਗੀ ਹੁਣ? ਜੇ ਨਾ ਗਈ ਤੇ ਮੈਡਮਾਂ ਨੇ ਕੱਲ੍ਹ ਨੂੰ ਬੱਚਿਆਂ ਨੂੰ ਘੂਰਨਾ ਵੀ ਤੁਹਾਡੇ ਪੇਰੈਂਟਸ ਨਹੀਂ ਆਏ। ਇੱਧਰ ਮੰਮੀ ਮੰਮੀ ਪਤਾ ਨਹੀਂ ਕਿੱਧਰ ਨੂੰ ਚਲੀ ਗਈ ਅੱਜ ਸੈਰ ਕਰਦੀ ਕਰਦੀ, ਕਿਤੇ ਰਸਤੇ 'ਚ ਨਾ ਡਿੱਗੀ ਡੁੱਗੀ ਪਈ ਹੋਵੇ। ਹਟਦੀ ਨਹੀਂ, ਪਤਾ ਨਾਲੇ ਵੀ ਮੌਸਮ ਖਰਾਬ ਆ ਤੇ ਫਿਰ ਵੀ ਨਹੀਂ ਹਟਦੀ ਹੈਗੀ, ਜਾਂ ਕਿਸੇ ਦੇ ਘਰੇ ਬੈਠ ਗਈ ਹੋਊਗੀ ਮੀਂਹ ਪੈਂਦੇ ਕਰਕੇ। ਚਲ ਆ ਜਾਂਦੀ ਆ, ਨਹੀਂ ਦੇਖ ਕੇ ਆਉਣੀ ਆ ਫਿਰ ਮੈਂ। ਛਤਰੀ ਲੈਣੀ ਆ, ਛਤਰੀ ਲੈ ਕੇ ਜਾਂਦੀ ਆ। ਇਹ ਕੀ ਕਰਨਾ, ਇਹਨਾਂ ਨੇ ਵੀ ਮੈਨੂੰ ਮੁਸੀਬਤ 'ਚ ਪਾਇਆ ਪਿਆ। ਮੰਮੀ ਜੀ, ਮੈਂ ਨਾ ਅਮ, ਸਕੂਲ ਜਾ ਕੇ ਆਉਣਾ ਸੀ, ਅੱਜ ਪੇਰੈਂਟਸ ਮੀਟਿੰਗ ਆ। ਆਟਾ ਗੁੰਨ ਕੇ ਰੱਖਤਾ ਮੈਂ, ਬਾਕੀ ਝਾੜੂ ਪੋਚਾ ਮੈਂ ਸਾਰਾ ਘਰ ਦਾ ਕੰਮ ਕਰਤਾ ਹੋਰ, ਤੇ ਮੈਂ ਥੋੜਾ ਟਾਈਮ ਬਸ ਲੱਗਣਾ ਉੱਥੇ, ਉਹਨਾਂ ਦਾ ਲੈ ਕੇ ਪੇ- ਮੈਡਮਾਂ ਤੋਂ ਰਿਜ਼ਲਟ ਮੈਂ ਫਟਾਫਟ ਆ ਜਾਊਂਗੀ।
ਨਾ ਮੂੰਹ ਤੂੰ ਮੂੰਹ ਕਿੱਥੇ ਚੱਕਿਆ ਵਾ? ਘਰੇ ਬੈਠ ਜਾ, ਕੁੜੀ ਨੇ ਆਉਣਾ ਵਾ, ਰੋਟੀ ਰੂਟੀ ਬਣਾਉਣੀ ਆ।
ਮੰਮੀ ਜੀ, ਕੁੜੀ ਆਊ, ਤੁਸੀਂ ਚਾਹ ਪਾਣੀ ਜਿਹਨੂੰ ਦੇ ਦਿਓ ਬਸ।
ਲੈ ਚਾਹ ਬਣਾਣੀ ਮੇਤੋਂ ਨਹੀਂ ਚਾਵਾਂ ਚੂਵਾਂ ਬਣਦੀਆਂ ਭਾਈ।
ਫਿਰ
ਕੋਈ ਆਏਗੇ ਤਾਂ ਤਾਂ ਬੰਦਾ ਆਦਰ ਮਾਣ ਕਰਦਾ ਵਾ।
ਮੰਮੀ ਜੀ, ਅੱਧੇ ਘੰਟੇ ਪੌਣੇ ਘੰਟੇ ਦਾ ਕੰਮ
ਆ ਅੱਧੇ ਪੌਣੇ ਘੰਟੇ ਦਾ ਕੰਮ ਆ, ਜਿੱਥੇ ਦੇਖੀਏ ਨਾ ਮੂੰਹ ਚੱਕ ਕੇ ਤੁਰ ਪਈਦਾ ਉੱਥੇ।
ਜ਼ਰੂਰੀ ਆ, ਕੱਲ ਨੂੰ ਫਿਰ ਨਹੀਂ ਬੱਚ- ਬੱਚਿਆਂ ਨੂੰ ਕੱਲ੍ਹ ਨੂੰ ਸਕੂਲ 'ਚ ਨਹੀਂ ਉਹਨਾਂ
ਜ਼ਰੂਰੀ ਆ? ਕੀ ਜ਼ਰੂਰੀ ਆ? ਮੈਡਮ ਨੂੰ ਕਹਿ ਕੋਈ ਨਾ ਕਰ ਦਾਂਗੇ। ਕੀ ਕਰਨਾ ਕੀ ਆ ਉੱਥੇ?
ਬੱਚਿਆਂ ਨੂੰ ਕੱਲ ਨੂੰ ਫੇਰ ਬੋਲਣਾ ਮੈਡਮ ਨੇ।
ਐਵੇਂ ਬੱਚਿਆਂ ਨੂੰ ਬੋਲੂਗੀ। ਮੈਨੂੰ ਤਾਂ ਦੱਸੀ, ਮੇਰੀ ਗੱਲ ਕਰਾਈ ਤੂੰ ਮੈਡਮ ਨਾਲ। ਬੱਚਿਆਂ ਨੂੰ ਬੋਲੂਗੀ। ਤੂੰ ਤਾਂ ਬਸ ਤੈਨੂੰ ਤਾਂ ਬਹਾਨਾ ਚਾਹੀਦਾ ਵਾ ਤੁਰਨ ਨੂੰ।
ਬਹਾਨਾ ਨਹੀਂ ਮੰਮੀ ਜੀ, ਜਾਇਓ ਉਹਨਾਂ ਨੂੰ ਮੈਨੂੰ
ਬਹਾਨਾ ਨਹੀਂ। ਬਸ ਤੂੰ ਬਹਿ ਜਾ ਤੂੰ ਬਸ, ਮੈਂ ਤੈਨੂੰ ਕਹਿਤਾ ਚੁੱਪ ਕਰਕੇ ਉੱਥੇ।
ਖਬਰ ਹਾਲੇ ਕਿੰਨਾ ਕੁ ਟਾਈਮ ਲੱਗਣਾ ਉਹਨਾਂ ਨੂੰ ਆਉਣ ਨੂੰ।
ਹਾਂਜੀ, ਉਹਨੇ ਹੁਣੇ ਆ ਜਾਣਾ, ਮੈਨੂੰ ਫੋਨ ਆਇਆ ਸੀਗਾ ਉਹਦਾ।
ਫਿਰ ਚਾਹ ਪਾਣੀ ਦੇ ਦਿਓ, ਰੋਟੀ ਆ ਕੇ ਮੈਂ ਪਕਾ ਲੂੰਗੀ।
ਨਾ ਨਾ ਨਾ, ਮੇਰੇ ਕੋਲ ਇਹ ਕੰਮ ਨਹੀਂ ਹੋਣਾ। ਆਪਦਾ ਕੰਮ ਤੁਸੀਂ ਆਪੇ ਹੀ ਕਰੋ।
ਮੈਂ ਕੱਲ ਨੂੰ ਫਿਰ ਫੇਰ ਉਹ ਬੱਚਿਆਂ ਦੇ ਛਿੱਤਰ ਪਊਗਾ।
ਕੋਈ ਨਹੀਂ ਛਿੱਤਰ ਪੈਂਦੇ ਬੱਚਿਆਂ ਦੇ, ਛਿੱਤਰ ਪੈਣੇ। ਕੰਮ ਤੁਸੀਂ ਆਪ ਪੁੱਠੇ ਕਰਦੀਆਂ, ਬੱਚਿਆਂ ਦੇ ਛਿੱਤਰ ਪੈਣੇ ਆ। ਉਹੀ ਬਹਾਨੇ ਲੱਭੀ ਜਾਇਆ ਕਰੋ ਵੀ ਬਸ ਕਿਤੇ ਦੋ ਮਿੰਟ ਜਾ ਕੇ ਕਿਤੇ ਬਹਿ ਜਾਈਏ, ਘਰੇ ਨਾ ਕਿਤੇ ਕੰਮ ਕਰਨਾ ਪੈ ਜਾਵੇ। ਮੌਤ ਪੈ ਜਾਂਦੀ ਤੁਹਾਨੂੰ ਘਰੇ ਕੰਮ ਕਰਦੇ ਆ। ਬਸ ਜਾਣਾ ਇਹਨੇ, ਤੁਰੀਆਂ ਹੀ ਰਹਿੰਦੀਆਂ ਨੇ ਜਿੱਥੇ ਕਿੱਥੇ ਦੇਖ ਲੈ। ਮੇਰੀ ਤਾਂ ਕੁੜੀ ਨੇ ਆਉਣਾ ਭਾਈ, ਭਲਾ ਚਾਹ ਪਾਣੀ ਉਹਨੂੰ ਕਿਹੜਾ ਪੁੱਛੂਗਾ?
ਅੱਛਾ ਮੰਮੀ ਜੀ, ਇਹ ਤਾਂ ਦੱਸ ਦਿਓ ਵੀ ਰਮਨ ਨੇ ਅਹ, ਕੰਮ ਸੀ ਕੋਈ, ਰਮਨ ਆ ਰਹੀ ਆ?
ਕਿਉਂ, ਮਾਂ-ਬਾਪ ਦੇ ਘਰ ਪੁੱਛਣ ਵਾਸਤੇ ਪਰਮਿਸ਼ਨ ਚਾਹੀਦੀ ਜਾਂ ਪੁੱਛ ਕੇ ਆਉਣਾ ਪੈਂਦਾ ਵਾ?
ਨਹੀਂ, ਵੈਸੇ ਪੁੱਛਦੀ ਆ ਮੈਂ ਤਾਂ ਵੀ ਸ਼ਾਇਦ।
ਲੈ ਵੈਸੇ ਕੀ ਪੁੱਛਦੀ ਆ? ਤੇਰਾ ਕ ਮਤਲਬ ਕੀ ਆ? ਕਹਾਂ ਸਿੱਧੀ ਤਰ੍ਹਾਂ ਦੱਸ ਮੈਨੂੰ।
ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ ਸੀ, ਮੈਂ ਕਿਹਾ ਸ਼ਾਇਦ ਕੋਈ ਕੰਮ ਹੋਵੇ।
ਲੈ ਕੰਮ ਕੀ ਆ ਮੈਨੂੰ? ਮੇਰੇ ਕੋਲੇ ਆ ਨਹੀਂ ਸਕਦੀ ਉਹ?
ਨਹੀਂ, ਆ ਤਾਂ ਸਕਦੀ ਆ।
ਨਾ ਤੇਰੇ ਤੋਂ ਪੁੱਛ ਕੇ ਆਵੇ।
ਮੰਮੀ ਜੀ, ਅੱਜ ਇੱਕਣ ਕਿਉਂ ਬੋਲਦੇ ਹੋ ਤੁਸੀਂ ਮੈਨੂੰ ਬਾਰ-ਬਾਰ?
ਨਹੀਂ ਆਕੜ ਕੀ, ਤੇਰਾ ਮਤਲਬ ਕੀ ਆ ਕਹਿਣ ਦਾ?
ਕੋਈ ਗੱਲ ਹੋਈ ਹੈ? ਅੱਜ ਖਿਜੇ ਹੋਏ ਹੋ ਤੁਸੀਂ?
ਕੋਈ ਗੱਲ ਨਹੀਂ ਹੋਈ। ਤੂੰ ਮੈਨੂੰ ਐਂ ਪੁੱਛੀ ਜਾਂਦੀ ਆਣ ਕੇ ਵੀ ਦੀਦੀ ਨੇ ਆਣਾ, ਦੀਦੀ ਨੇ ਕੀ ਕੰਮ ਆਣਾ? ਉਹ ਆ ਨਹੀਂ ਸਕਦੀ ਤੇਰੇ ਪੁੱਛੇ ਤੋਂ ਬਿਨਾਂ। ਤੈਂ ਤਾਂ ਜਦੋਂ ਜਾਣਾ ਹੁੰਦਾ ਤੈਂ ਪੁੱਛ ਕੇ ਜਾਨੀ ਆ ਤਾਂ।
ਪੁੱਛ ਕੇ ਜਾਨੀ ਆ ਵੈਸੇ।
ਬਸ ਇੱਕ ਵਾਰੀ ਕਹਿਤਾ, ਮੰਮੀ ਜੀ ਮੈਂ ਚੱਲੀ ਆ ਬਸ।
ਰੋਟੀ 'ਚ ਕੀ ਬਣਾਵਾਂ ਫਿਰ?
ਤੈਂ ਦੇਖਦੀ ਆ ਵੀ ਪਿੱਛੇ ਰੋਟੀ ਕੌਣ ਬਣਾਉਂਦਾ ਜਾਂ ਕੱਪੜੇ ਕੌਣ ਧੋਂਦਾ ਜਾਂ ਘਰ ਦਾ ਕੰਮ ਮਾੜਾ ਮੋਟਾ ਕੌਣ ਕਰਦਾ ਇਹ?
ਮੈਨੂੰ ਇੱਕ ਦੱਸੋ ਫਿਰ, ਆਪਾਂ ਰੋਟੀ 'ਚ ਮੈਂ ਕੀ ਕੀ ਬਣਾ ਦੇਵਾਂ ਫਿਰ ਹੁਣ?
ਰਾਜਮਾ ਬਣਾ ਲੈ, ਚੌਲ ਬਣਾ ਲੈ, ਰਾਇਤਾ ਪਾ ਲਈ, ਨਾਲ ਸੁੱਕੀ ਸਬਜ਼ੀ ਬਣਾ ਲੈ, ਸਲਾਦ ਵਗੈਰਾ ਤੇ ਲੱਸੀ ਰਿੜਕ ਲਈ।
ਹੂੰ। ਲੱਸੀ ਵੀ ਰੱਖਣੀ?
ਹਾਂ, ਤੇ ਕੁੜੀ ਜੋਗੀ ਆਈਸਕ੍ਰੀਮ ਮੰਗਾ ਲਿਓ। ਪਿਛਲੀ ਵਾਰ ਵੀ ਤੁਹਾਨੂੰ ਕਹਿੰਦੀ ਰਹਿ ਗਈ ਤੇ ਤੁਸੀਂ ਕੁਝ ਵੀ ਨਹੀਂ ਮੰਗਾਇਆ ਸੀ।
ਪਰ ਤੁਸੀਂ ਫੜ ਲਿਓ।
ਮੇਰੇ ਤੋਂ ਨਹੀਂ ਜਾਇਆ ਜਾਂਦਾ, ਤੂੰ ਜਾ ਕੇ ਫੜ ਲਿਆ, ਸਕੂਟਰ ਹੀ ਲੈ ਜਾ।
ਮੈਂ ਫਿਰ ਜਾਨੂੰ ਅੱਧਾ ਕੰਮ ਕਰ ਲੈਣਾ ਸੀਗਾ, ਜਦ ਮੈਂ ਆਈਸਕ੍ਰੀਮ ਲੈਣ ਜਾਣਾ।
ਕੋਈ ਨਾ, ਇੰਨਾ ਕਿਹੜਾ ਕੰਮ ਹੈ? ਦੋ ਤਾਂ ਕੁੜੀ ਨੇ ਰੋਟੀਆਂ ਖਾਣੀਆਂ, ਕਿੰਨੀਆਂ ਕੁ ਰੋਟੀਆਂ ਖਾ ਲੈਣੀਆਂ ਉਹਨੇ।
ਚਲ ਠੀਕ ਆ, ਬਣਾਉਣੀ ਆ।
ਜਲਦੀ ਜਲਦੀ ਨਿਬੇੜ ਲਾ ਬਸ, ਉਹ ਆਉਣ ਹੀ ਵਾਲੀ ਹੈ, ਮੈਨੂੰ ਉਹਦਾ ਫੋਨ ਆਇਆ ਸੀ।
ਆ ਗਿਆ ਫੋਨ?
ਹਾਂ।
ਠੀਕ, ਬਣਾਉਣੀ ਆ।
ਅਮਰਜੀਤ, ਇਹ ਕੁੜੇ ਪਾਣੀ ਲਿਆ।
ਹਾਂਜੀ ਮੰਮੀ ਜੀ। ਅੱਛਾ ਰਮਨ, ਸੌਰੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਕੀ ਹਾਲ ਨੇ ਰਮਨ?
ਠੀਕ ਆ, ਹੋਰ ਤੁਸੀਂ ਦੱਸੋ ਠੀਕ ਹੋ?
ਮੈਂ ਠੀਕ ਹਾਂ, ਬੜੀ ਦੇਰ ਲਾਤੀ ਆਉਣ ਨੂੰ।
ਹਾਂ, ਉਹ ਟ੍ਰੈਫਿਕ ਬੜੀ ਸੀ।
ਹੋਰ ਮੈਂ ਤੇ ਅੱਗੇ ਕਹੀ ਜਾਨੀ ਆ, ਮੈਂ ਕਿਹਾ ਇੰਨਾ ਟਾਈਮ ਲਾਤਾ, ਫੋਨ ਤੇ ਮੈਨੂੰ ਕਰਦਾ ਕੀਤਾ ਸੀਗਾ।
ਹੋਰ ਕੀ, ਮੈਂ ਅੱਜ ਪੇਰੈਂਟਸ ਮੀਟਿੰਗ ਤੇ ਜਾਣਾ ਸੀ, ਤੇਰੇ ਕਰਕੇ ਮੰਮੀ ਨੇ ਉੱਥੇ ਵੀ ਨਹੀਂ ਜਾਣ ਦਿੱਤਾ।
ਚੱਲ ਤੂੰ ਹੁਣ ਪੇਰੈਂਟਸ ਮੀਟਿੰਗ ਹੁੰਦੀ ਰਹੇਗੀ, ਤੂੰ ਪਾਣੀ ਲੈ ਕੇ ਆ ਕੁੜੀ ਜੋਗਾ।
ਆਈ ਮੰਮੀ ਜੀ ਫਿਰ ਲੈ ਕੇ।
ਤੇਰੀ ਤਾਂ ਪੇਰੈਂਟਸ ਮੀਟਿੰਗ ਹੀ ਨਹੀਂ ਖਤਮ ਹੁੰਦੀ, ਇਹਦੀ ਤਾਂ ਸਾਰਾ ਦਿਨ ਇਹੀ ਕੁਛ ਕਰਦੀ ਰਹਿੰਦੀ ਆ ਇਹ। ਪੇਰੈਂਟਸ ਮੀਟਿੰਗ ਤੇ ਜਾਣਾ, ਉੱਥੇ ਜਾਣਾ, ਉੱਥੇ ਜਾਣਾ, ਬਹਾਨੇ ਲੱਭਦੀ ਰਹਿੰਦੀ ਆ ਜਾਣ ਦੇ।
ਹੋਰ ਕੀ, ਸਹੀ ਗੱਲ ਆ।
ਹੋਰ ਇਹ ਤਾਂ ਕਹਿੰਦੀ ਬਸ ਮੈਨੂੰ ਦੋ ਮਿੰਟ ਮੇਰਾ ਪਿੱਛਾ ਛੱਡੇ ਤਾਂ ਮੈਂ ਫਟਾਫਟ ਜਾਵਾਂ, ਸਕੂਟਰੀ ਚੱਕਾਂ ਤੇ ਘੁੰਮਾਂ ਫਿਰਾਂ।
ਆਹ
ਇਹੀ ਭਾਲਦੀ ਆ ਇਹ।
ਹਾਂਜੀ, ਸਹੀ ਗੱਲ ਆ। ਤੁਸੀਂ ਤੁਸੀਂ ਰੋਕ ਕੇ ਰੱਖਿਆ ਕਰੋ।
ਇਹ ਤਾਂ ਤੇਰੇ ਆਉਣ ਤੋਂ ਭੱਜਣ ਨੂੰ ਫਿਰਦੀ ਸੀਗੀ, ਇਹ ਤਾਂ ਮੈਂ ਰੋਕਿਆ ਇਹਨੂੰ।
ਹਮ,
ਮੈਂ ਕਿਹਾ ਵੀ ਕਿਤੇ ਨਹੀਂ ਜਾਣਾ, ਬਹਿ ਜਾ ਇੱਥੇ, ਮੈਂ ਕਿਹਾ ਕੁੜੀ ਆਉਣ ਵਾਲੀ ਏ।
ਹਾਂ, ਪੇਰੈਂਟਸ ਮੀਟਿੰਗ ਤੇ ਕਿ ਵੀਰਾ ਵੀ ਤਾਂ ਚਲਾ ਹੀ ਜਾ ਸਕਦਾ, ਵੀਰਾ ਚਲਾ ਜਾਂਦਾ।
ਹਾਂ ਤੇ ਹੋਰ ਕੀ ਏ, ਫੇਰ ਬੰਦਾ ਚਲਾ ਜਾਂਦਾ ਏ ਜਦੋਂ ਦੇਖਦਾ ਬੰਦਾ ਘਰੇ ਕੋਈ ਆਉਣ ਵਾਲਾ ਆ ਤਾਂ।
ਹਾਂਜੀ।
ਆ ਲੈ ਰਮਨ ਪਾਣੀ।
ਹੋਰ ਠੀਕ ਹੋ ਭਾਬੀ, ਵੀਰਾ ਠੀਕ ਆ?
ਹਾਂ, ਸਭ ਠੀਕ ਠਾਕ ਨੇ। ਵੀਰੇ ਦਾ ਫੋਨ ਤਾਂ ਤੈਨੂੰ ਆਉਂਦਾ ਹੀ ਹੋਣਾ।
ਹਾਂਜੀ, ਕਦੇ ਕਦੇ ਹੀ ਕਰਦੇ ਆ, ਰੋਜ਼ ਨਹੀਂ ਕਰਦੇ।
ਔਰ ਉਹ ਤਾਂ ਸਾਨੂੰ ਵੀ ਨਹੀਂ ਕਰਦੇ।
ਕਦੇ ਕਦੇ ਪੰਦਰਾਂ ਦਿਨਾਂ ਪਿੱਛੋਂ, ਮਹੀਨੇ ਪਿੱਛੋਂ ਕਰ ਲੈਂਦੇ ਆ।
ਹਾਂ ਵੀ ਇੰਨਾ ਕਰੀ।
ਹਾਏ, ਇੰਨਾ ਲੇਟ ਫੋਨ ਕਰਦਾ ਤੈਨੂੰ।
ਹਾਂ, ਫਿਰ ਮੰਮੀ ਉਹਦਾ ਵੀ ਕੰਮ ਕਾਰ ਆ ਫਿਰ, ਹਨਾ, ਕੀ ਕਹਿ ਸਕਦੇ ਆ।
ਚੱਲ ਕੋਈ ਨਾ ਭਾਈ, ਜਦੋਂ ਟਾਈਮ ਲੱਗਦਾ ਉਦੋਂ ਕਰ ਲੈਂਦਾ।
ਹਾਂਜੀ।
ਹਮ। ਚੱਲ ਜਾ ਤੂੰ ਚਾਹ ਪਾਣੀ ਬਣਾ ਕੁੜੀ ਜੋਗਾ। ਮੰਗਾਇਆ ਕੁਛ ਖਾਣ ਨੂੰ?
ਤੇ ਤੁਸੀਂ ਰੋਟੀ ਨੂੰ ਕਿਹਾ ਸੀ ਫਿਰ ਮੈਂ ਕਿਹਾ।
ਤੇ ਤੈਨੂੰ ਨਹੀਂ ਪਤਾ ਰੋਟੀ ਨੂੰ ਘਰੇ ਕੋਈ ਪ੍ਰਾਹੁਣਾ ਆਵੇ ਤਾਂ ਉਹਨੂੰ ਪਹਿਲੇ ਚਾਹ ਪਾਣੀ ਨਹੀਂ ਦਈਦਾ?
ਅੱਛਾ ਮੰਮੀ ਜੀ, ਅਮ,
ਚਾਹ ਪਾਣੀ ਬਣਾ ਲਾ ਤਾਂ ਕੁਛ ਸਮੋਸੇ ਸਮੋਸੇ ਮੰਗਾਏ ਕੁੜੀ ਵਾਸਤੇ?
ਨਹੀਂ, ਸਮੋਸੇ ਵਗੈਰਾ ਤਾਂ ਨਹੀਂ ਮੈਂ ਕੁਛ ਇਹੋ ਜਿਹਾ, ਬਿਸਕੁਟਾਂ ਨਾਲ ਚਾਹ ਦੇ ਦੇਣੀ, ਬਿਸਕੁਟ ਪਏ ਸੀਗੇ।
ਸਮੋਸੇ ਮੰਗਾ ਲੈਂਦੀ, ਕੁੜੀ ਆਈ ਸੀ ਇੰਨੀ ਦੂਰੋਂ।
ਤੇ ਮੈਂ ਕਿਹਾ ਨਾਲੇ ਫਿਰ ਰੋਟੀ ਦਾ ਟਾਈਮ ਹੋਇਆ ਹੋਇਆ, ਫਿਰ ਸਮੋਸੇ।
ਰੋਟੀ ਦਾ ਕੀ, ਸਮੋਸੇ ਤਾਂ ਉਹ ਹੀ ਪਚ ਜਾਣੇ ਸੀ ਚਾਹ ਦੇ ਨਾਲ। ਚੱਲ ਜਾ ਤੂੰ ਜੋ ਵੀ ਹੈਗਾ ਹੁਣ ਲੈ ਆ। ਦੇਖ ਲਾ, ਐਦਾਂ ਦੇ ਬਹਾਨੇ ਲੱਭਦੀ ਆ। ਬਿਸਕੁਟ ਲਾ ਦੂੰਗੀ ਅੱਗੇ ਤੇ ਬਸ ਟਾਈਮ ਸਰ ਜੂਗਾ। ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਘਰੇ ਕੋਈ ਬੰਦਾ ਆਇਆ ਤੇ ਉਹਦੇ ਅੱਗੇ ਬੰਦਾ ਸਮੋਸੇ ਲਿਆਉਂਦਾ, ਕੋਈ ਚੀਜ਼ ਕੋਈ ਖਾਣ ਵਾਲੀ ਲੈ ਕੇ ਆਉਂਦਾ। ਇਹ ਬਸ ਆਪਣੇ ਢਿੱਡ ਜੋਗੀ ਹੈਗੀ ਹੈ।
ਆਹ, ਆਪਣੇ ਪੇਕਿਆਂ ਦੇ ਮੰਗਾਉਂਦੀ ਹੋਣੀ ਆ ਜਦੋਂ ਆਪਣੇ ਉੱਧਰ ਆਉਂਦੇ ਆਉਂਦੇ।
ਹਾਂ, ਹੋਰ ਕੀ, ਉਧਰ ਚੰਗੀ ਤਰ੍ਹਾਂ ਖਵਾਉਂਦੀ ਆ, ਉਹ ਆਂਦੇ ਆ ਨਾ, ਇਹ ਲਿਆਵਾਂ, ਉਹ ਲਿਆਵਾਂ, ਉਹ ਲਿਆਵਾਂ, ਫੇਰ ਕਰ ਕਰਕੇ ਦਿਖਾਉਂਦੀ ਉਹਨਾਂ ਨੂੰ। ਇਹ ਲੱਛਣ ਬੜੇ ਇਹਦੇ ਮਾੜੇ ਆ।
ਸਹੀ ਗੱਲ।
ਲੱਛਣ ਦੇਖ ਲੈ ਜਿਹੜੇ ਇਹ ਕਰਦੀ ਹੈਂ।
ਹੋਰ ਕੀ, ਹਾਂਜੀ, ਤੁਸੀਂ ਕਿਹਾ ਕਰੋ ਇਹਨਾਂ ਨੂੰ ਕੁਛ।
ਲੈ ਮੈਂ ਤਾਂ ਸਾਰਾ ਦਿਨ ਕੁੜੀਏ, ਮੈਂ ਤਾਂ ਸਾਰਾ ਦਿਨ ਖੱਪਦੀ ਰਹਿੰਦੀ ਆਂ ਇਹਦੇ ਨਾਲ।
ਭਾਬੀ ਨੂੰ ਤੁਸੀਂ। ਵੀਰੇ ਨੂੰ ਕਿਹਾ ਕਰੋ ਏਦਾਂ ਕਰਦੀ ਆ।
ਹੁਣ ਵੀਰੇ ਨੂੰ ਕਵਾਂਗੀ, ਫਿਰ ਉਹ ਤੈਨੂੰ ਪਤਾ ਟੈਨਸ਼ਨ ਲੈ ਕੇ ਬਹਿ ਜਾਂਦਾ ਵਾ ਉੱਧਰ, ਫਿਰ ਇਹ ਕਿੰਨੀ ਦੂਰ ਗਿਆ ਹੋਇਆ ਵਾ। ਮੈਂ ਕਹਿੰਦੀ ਆ ਵੀ ਕਾਹਨੂੰ ਕਹਿਣਾ ਮੁੰਡੇ ਨੂੰ ਤੰਗ ਕਰ, ਐਵੇਂ ਫਿਰ ਪਰੇਸ਼ਾਨ ਹੋ ਜਾਂਦਾ ਵਾ। ਫਿਰ ਉਹ ਕੁਛ ਕਹਿ ਦੂਗਾ, ਫਿਰ ਮੂੰਹ ਫੁਲਾ ਕੇ ਬਹਿ ਜਾਂਦੀ ਏ। ਮਾੜੀ ਜੀ ਗੱਲ ਕਰ ਦਿੰਦਾ, ਬਸ ਮੂੰਹ ਫੁਲਾ ਲੈਂਦੀ ਏ। ਮਾੜੀ ਜੀ ਗੱਲ ਕਰ ਦਿੰਦਾ, ਮੂੰਹ ਫੁਲਾ ਲੈਂਦੀ।
ਵੀਰੇ ਨੂੰ ਬੁਲਾ ਲਓ ਤੇ ਇੱਕ ਵਾਰੀ ਇਹਦੀਆਂ ਸਾਰੀਆਂ ਕਰਤੂਤਾਂ ਦੱਸ ਦਿਓ ਚੰਗੀ ਤਰ੍ਹਾਂ, ਫਿਰ ਇਹਨੂੰ ਦੱਸੂਗਾ ਪਤਾ ਉਹ।
ਕੋਈ ਨਾ, ਉਹ ਤਾਂ ਹੁਣ ਦੱਸੂਗੀ ਹੋਈ, ਉਹਨੂੰ ਤਾਂ ਦੱਸਣਾ ਹੀ ਪਊਗਾ।
ਹੋਰ ਕੀ।
ਨਾ ਤਾਂ ਕੰਮ ਕਾਰ ਕੋਈ ਚੱਜ ਨਾਲ ਕਰਦੀ ਏ। ਜੇ ਕੋਈ ਘਰੇ ਆ ਜਾਏਗਾ ਤੇ ਪੁੱਛਣ ਆਊਗੀ, ਚਾਹ ਬਣਾਵਾਂ ਕੀ ਭਲਾ, ਤੈਨੂੰ ਪਤਾ ਨਹੀਂ ਕੀ ਬਣਾਈਦਾ ਕੀ ਨਹੀਂ ਬਣਾਈਦਾ, ਹੈ ਨਾ?
ਫੇਰ ਉਹੀ ਤਾਂ, ਆਪਣੇ ਪੇਕਿਆਂ ਤੋਂ ਆਣਗੇ ਫਿਰ ਦੇਖਿਓ ਕੀ, ਫਿਰ ਪੁੱਛ ਕੇ ਬਣਾਉਣਾ, ਫਿਰ ਤਾਂ ਸਾਰਾ ਕੁਝ ਬਣਾਉਣਾ।
ਹਾਂ, ਫੇਰ ਸਾਰਾ ਕੁਝ ਪਤਾ ਲੱਗ ਜਾਏਗਾ, ਆਹ ਬਣਾਉਣਾ ਉਹ ਬਣਾਉਣਾ, ਮੰਮੀ ਆਹ ਖਾ ਲੈ, ਭਾਬੀ ਉਹ ਖਾ ਲੈ, ਆਹ ਕਰ ਲੈ, ਉਹ ਖਾ ਲੈ। ਆਪਣੀਆਂ ਭੈਣਾਂ ਨੂੰ ਤਾਂ ਖਵਾਉਣ ਨੂੰ ਤਾਂ ਮੈਂ ਕਹਿੰਦੀ ਆ ਇਹ ਤੇ ਲੈਣਾ ਲਾਈ ਰੱਖਦੀ ਏ ਇੱਥੇ।
ਉਹੀ ਤਾਂ।
ਇੱਥੇ ਇਹਨੂੰ ਇਹ ਨਹੀਂ ਪਤਾ ਵੀ ਕੁੜੀ ਆਈ ਏ, ਕੋਈ ਬਾਹਰੋਂ ਚੀਜ਼ ਖਾਣ ਵਾਲੀ ਵਧੀਆ ਮੰਗਾ ਲਈਏ, ਕਿ ਬੰਦੇ ਦੀ ਇੱਜ਼ਤ ਹੀ ਹੁੰਦੀ ਏ, ਹੋਰ ਇੱਥੇ ਕੀ।
ਆਪਣੇ ਲਈ ਬਚਾਉਂਦੀ ਹੋਣੀ ਆ ਕਿ ਮੇਰੇ ਲਈ ਬਚ ਜੇ, ਮੇਰੇ ਵਾਸਤੇ ਰਹਿ ਜੇ।
ਹਾਂ, ਬਸ ਬਸ ਇਹ ਸੋਚਦੀ ਏ ਵੀ ਹੁਣ ਦੋ ਮਿੰਟ ਮੈਨੂੰ ਰਾਹ ਦੇਣ ਤੇ ਮੈਂ ਫਟਾਫਟ ਭੱਜਾਂ ਬਾਹਰ ਨੂੰ ਸਕੂਟਰੀ ਚੱਕ ਕੇ।
ਮ- ਮੰਮੀ ਜੀ, ਸੌ ਰੁਪਏ ਦਿਓ।
ਕਿਉਂ, ਕੀ ਕਰਨਾ?
ਉਹ ਆਈਸਕ੍ਰੀਮ ਫੜ ਲਿਆ ਭੱਜ ਕੇ।
ਕਿਉਂ, ਤੇਰੇ ਪੈਸੇ ਕਿੱਥੇ ਕਰ ਗਏ?
ਮੇਰੇ ਕੋਲ ਕਿੱਥੇ ਨੇ ਪੈਸੇ?
ਲੈ ਤੈਨੂੰ ਸੌ ਸੌ ਰੁਪਈਆ ਹੁਣ ਦਵਾਂ ਤੈਨੂੰ, ਮੁੰਡੇ ਨੇ ਕੱਲ ਤਾਂ ਪੈਸੇ ਘੱਲੇ ਨੇ।
ਫਿਰ ਮੈਂ ਕਿਹੜਾ ਤੋਂ ਹਲੇ ਲੈ ਨੇਗੇ।
ਤੇ ਕੋਈ ਨਾ, ਉਹਨਾਂ ਚੋਂ ਖਰਚ ਲੈ, ਕੁਛ ਨਹੀਂ ਹੁੰਦਾ।
ਤੇ ਮੇਰੇ ਕੋਲ ਹੈ ਹੀ ਨਹੀਂ, ਸਕੂਟਰੀ 'ਚ ਤੇਲ ਨਹੀਂ ਹੈਗਾ।
ਲੈ ਤੁਰ ਕੇ ਚਲੀ ਜਾ, ਕੋਈ ਨਹੀਂ, ਲੱਤਾਂ ਦੁਖਦੀਆਂ ਆ ਤਾਂ ਜਾਣਾ ਆ ਨਾਲ ਹਲਵਾਈ ਦੀ ਦੁਕਾਨ ਏ, ਤੂੰ ਸਕੂਟਰੀ ਚੱਕ ਕੇ ਜਾਣਾ ਹੁੰਦਾ। ਉੱਥੇ ਅੰਦਰ ਪਰਸ ਪਿਆ ਮੇਰਾ, ਉਹਦੇ ਵਿੱਚ ਵੇਖ ਲੈ ਜੇ ਪੰਜਾਹ ਸੱਠ ਰੁਪਈਏ ਹੈਗੇ ਨੇ ਕੁਛ, ਕੋਲੋਂ ਪਾ ਕੇ ਲੈ ਆ।
ਠੀਕ ਆ ਮੰਮੀ ਜੀ।
ਤੁਰ ਕੇ ਚੱਲ ਜੀ। ਆ ਦੇਖ ਲੈ ਹੁਣ।
ਆਪਣੇ ਹਾਂ, ਆਪਣੇ ਪੈਸੇ ਸਾਂਭ ਲੈਂਦੀ ਹੋਣੀ।
ਹਾਂ, ਆਪਣੇ ਪੈਸੇ ਸਾਂਭ ਲੈਂਦੀ ਏ। ਮੰਮੀ ਜੀ ਮੈਨੂੰ ਤੁਸੀਂ ਦੇ ਦਿਓ ਤੇ ਆਹ ਕਰ ਦੋ ਤੇ ਉਹ ਕਰ ਦੋ, ਮੰਮੀ ਦੇ ਪੈਸੇ ਖਰਚਾਈ ਜਾਂਦੀ ਏ।
ਉਹੀ ਤਾਂ, ਤੁਸੀਂ ਕਿਉਂ ਦਿੰਦੇ ਆ?
ਆਪਣੇ ਪੈਸੇ ਸਾਂਭ ਸਾਂਭ ਰੱਖਦੀ ਕੁੱਟ ਕੁੱਟ ਕੇ।
ਤੁਸੀਂ ਆਪਣੇ ਪੈਸੇ ਸਾਂਭ ਕੇ ਰੱਖਿਆ ਕਰੋ, ਤੁਸੀਂ ਕਿਉਂ ਦਿੰਦੇ ਆ?
ਨਾ, ਮੈਂ ਤਾਂ ਨਹੀਂ ਹੁਣ ਦਿੰਦੀ ਇਹਨੂੰ ਪੈਸਾ, ਮੈਨੂੰ ਪਤਾ ਇਹਦਾ, ਇਹ ਤਾਂ ਖਵਾਉਂਦੀ ਮਗਰ ਮਾ ਪੇਪੇ ਪੇਕਿਆਂ ਨੂੰ ਆਪਦਿਆਂ ਨੂੰ।
ਉਹੀ ਤਾਂ, ਐਂ ਹੀ ਕਰਦੀਆਂ ਨੇ।
ਹਾਂ, ਜਿੰਨੇ ਪੈਸੇ ਹੁੰਦੇ ਆ ਨਾ ਸਾਰੇ ਇਕੱਠੇ ਕਰਕੇ ਤੋ ਉਹਨਾਂ ਨੂੰ ਦੇ ਆਉਂਦੀ ਏ।
ਤੁਹਾਡੇ ਸਾਹਮਣੇ ਹੈ ਨਹੀਂ ਹੈ ਨਹੀਂ ਕਹਿ ਕੇ ਵੀਰੇ ਤੋਂ ਲੈ ਲੈਂਦੀ ਹੈ, ਚੋਰੀ ਚੋਰੀ ਮੰਗਵਾ ਲੈਂਦੇ ਆ।
ਹਾਂ, ਉਹੀ। ਹਾਂ, ਉਹਦੇ ਤੋਂ ਲੈ ਲੈਂਦੀ ਏ, ਸਾਰੇ ਪੈਸੇ ਇਕੱਠੇ ਕਰਦੀ ਏ ਇਹ ਤੋਂ, ਕਦੀ ਮੈਨੂੰ ਦੇ ਦੇ ਮੰਮੀ ਪੰਜਾਹ, ਕਦੀ ਸੌ ਦੇ ਦੋ, ਕਦੀ ਕੁਛ ਦੇ ਦੋ, ਕਦੀ ਕੁਛ ਦੇ ਦੋ, ਆਹ ਲਿਆਉਣਾ ਉਹ ਲਿਆਉਣਾ, ਦਿਖਦਾ ਕੁਛ ਹੈ ਨੀ ਗਾ ਅੰਦਰ।
ਹਮ, ਜਦੋਂ ਕੱਪੜੇ ਲੈਣੇ ਹੁੰਦੇ ਆ, ਕਿੰਨੇ ਮਹਿੰਗੇ ਮਹਿੰਗੇ ਕੱਪੜੇ ਆਉਂਦੇ ਆ।
ਹਾਂ, ਫਿਰ ਕੱਪੜਿਆਂ ਨੂੰ ਹੱਥ ਪਾਉਂਦੀ ਏ ਮਹਿੰਗਿਆਂ ਮਹਿੰਗਿਆਂ ਨੂੰ।
ਹਮ, ਦੇਖਦੀ ਆ ਹੁਣ ਰੱਖੜੀ ਤੇ ਮੈਨੂੰ ਕੀ ਦਿੰਦੀ ਆ।
ਹੂੰ। ਹਾਂ,
ਆਪਣੀ ਮਰਜ਼ੀ ਨਾਲ, ਤੁਸੀਂ ਨਾ ਕਿਹਾ, ਮੈਂ ਦੇਖਦੀ ਆ ਕੀ ਦਿੰਦੀ ਆ ਰੱਖੜੀ ਤੇ।
ਕੋਈ ਨਾ, ਮੈਂ ਤੈਨੂੰ ਦਵਾਉਂਗੀ, ਤੂੰ ਚੁੱਪ ਰਹਿ।
ਤੂੰ ਬੋਲੀ ਜੇ ਕੁਛ ਸੂਟ ਚੱਜ ਦਾ ਨਾ ਨਾ ਲਿਆਈ ਤੇ ਫਿਰ ਬੋਲੀ।
ਹਾਂ, ਮੈਂ ਤਾਂ ਲੈਣਾ ਹੀ ਨਹੀਂ, ਮੈਂ ਤਾਂ ਕਹਿਣਾ ਮੈਂ ਨਹੀਂ ਲੈਣਾ, ਰੱਖ ਲਓ ਇਹਨੂੰ।
ਹਾਂ ਹਾਂ, ਉਹਨੂੰ ਕਹਿ ਰੱਖ ਲੈ, ਆਪ ਸਵਾ ਕੇ ਪਾ ਲਈ ਤੂੰ।
ਹੋਰ ਕੀ।
ਆ ਲੈ ਫੜ, ਆ ਰੱਖ ਲੈ, ਰੱਖ ਲੈ ਫੜ।
ਰਹਿਣ ਦੋ ਮੰਮੀ, ਕੋਈ ਗੱਲ ਨਹੀਂ, ਰਹਿਣ ਦੋ। ਤੁਹਾਡੇ ਕੋਲ ਹੈਗੇ ਆ ਨਾ?
ਹੈਗੇ ਆ ਮੇਰੇ ਕੋਲ ਹੈਗੇ ਆ, ਤੂੰ ਰੱਖ ਲੈ, ਵਿੱਚ ਰੱਖ ਲੈ। ਉਹਦੇ ਕੋਲ ਵੀ ਦਵਾਉਣੀ ਆ, ਥੋੜੇ ਬਹੁਤੇ ਦਊਗੀ। ਇਹਨੇ ਤਾਂ ਸਾਰੇ ਆਪਦੇ ਪਿੱਛੇ ਹੀ ਦੇਣੇ ਹੁੰਦੇ ਆ ਇਕੱਠੇ ਕਰਕੇ।
ਚਲੋ ਠੀਕ ਆ, ਫਿਰ ਮੈਂ ਜਾਂਦੀ ਹਾਂ।
ਅਮਰਜੀਤ
ਹਾਂਜੀ ਮੰਮੀ ਜੀ।
ਚੱਲੀ ਆ ਰਮਨ,
ਚੰਗਾ ਭਾਬੀ, ਮੈਂ ਜਾਂਦੀ ਹਾਂ।
ਅੱਛਾ ਚੱਲ ਚੱਲ ਠੀਕ ਆ ਅਮ, ਰਮਨ ਹੈਂ।
ਹਾਂਜੀ ਠੀਕ ਹੈ।
ਹਾਂ ਠੀਕ ਆ।
ਇਹਨੂੰ ਕੁੜੀ ਨੂੰ ਦੇ ਕੁਛ,
ਕੀ ਦਵਾਂ ਮੈਂ ਮੰਮੀ ਜੀ? ਮੇਰੇ ਕੋਲ ਕੁਛ ਹੈ ਹੀ ਨਹੀਂ ਤੇ ਮੈਂ ਦਵਾਂ ਕੀ?
ਇਹਨੂੰ ਪੈਸੇ ਦੇ, ਕੁੜੀ ਨੂੰ ਖਾਲੀ ਹੱਥ ਥੋੜੀ ਤੋਰੇਂਗੀ।
ਮੇਰੇ ਕੋਲ ਹੈ ਹੀ ਨਹੀਂ, ਜੇ ਮੇਰੇ ਕੋਲ ਹੁੰਦੇ ਤਾਂ ਮੈਂ ਤੁਹਾਡੇ ਤੋਂ ਮੰਗਦੀ?
ਲੈ ਤੇ ਤੋਂ ਹੈ ਨੀ ਗੇ ਨਾ,
ਚੱਲ ਰਹਿਣ ਦੋ ਮੰਮੀ, ਕੋਈ ਨਹੀਂ।
ਤੇ ਹੋਰ ਕੀ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ।
ਹੈਗੇ ਨੇ, ਇਹਦੇ ਕੋਲ ਸਭ ਕੁਛ ਹੈਗਾ ਵਾ।
ਤੂੰ ਤਾਂ ਮੰਮੀ ਇਹ ਕਰਦੀ ਆਪ ਵੀ ਦੇਈ ਚਲੋ ਤੇ ਮੈਨੂੰ ਵੀ ਕਹੇ ਵੀ ਹਾਂ।
ਹਾਂ, ਮੈਂ ਕਿਹੜੇ ਦਿੱਤੇ ਆ?
ਸਾਰੀ ਸਾਰੀ ਕਮਾਈ ਤੁਸੀਂ ਕੁੜੀਆਂ ਤੇ ਲਟਾਈ ਜਾਂਦੇ ਹੋ।
ਕਿਹੜੀ ਕਮਾਈ ਤੇ ਕੁੜੀਆਂ ਤੇ ਲਟਾਈ ਆ? ਹੈ ਤੈਂ ਪਿੱਛੋਂ ਲੈ ਕੇ ਆਈ ਸੀ ਕਮਾਈ,
ਤੇ ਕਮਾਈ ਕਰਾਈ ਉਹ ਏਡੀ ਦੂਰ ਪਿੱਛੋਂ ਨਹੀਂ ਸੀ ਲੈ ਕੇ ਆਈ, ਤਾਂ ਮੈਂ ਇਹਦਾ ਮਤਲਬ ਥੋੜਾ ਵੀ ਹਾਂ ਇਹ ਜਿਹੜੇ ਵੀ ਅਸੀਂ ਇੱਥੇ ਕਮਾਈ ਕਰਦੇ ਹਾਂ ਉਹ ਅਸੀਂ ਕੁੜੀਆਂ ਨੂੰ ਲਟਾਈ ਜਾਈਏ।
ਲਟਾਈ ਜਾਈਏ ਬਥੇਰਾ ਦਿੱਤਾ ਤੂੰ ਕੁੜੀਆਂ ਨੂੰ, ਅਹ ਦੇ ਦੇ ਕੇ ਹੀ ਕੁਛ ਬਣਦਾ ਹੁੰਦਾ ਕੁੜੀਆਂ ਨੂੰ।
ਵਿਆਹ ਕਰਤੇ, ਵਿਆਹ ਕਰਤੇ, ਸਭ ਕੁਝ ਕਰੀ ਜਾਂਦੇ, ਦਿਨ ਤਿਉਹਾਰ ਪੂਜੀ ਜਾਂਦੇ ਆ, ਰੋਜ਼ ਹੀ ਜੇ ਰੋਜ਼ ਹੀ ਆਊਗੀ।
ਤੇ ਦਿਨ ਤਿਉਹਾਰ ਦੇ ਹੋਗੇ ਤਾਂ ਹੀ ਤੁਸੀਂ ਇੱਥੇ ਤੱਕ ਖੜੇ ਹੋ ਕੁੜੀਆਂ ਦੇ ਨਾਲ।
ਕੁੜੀਆਂ ਭਾਬੀ, ਉਹ ਵੀਰੇ ਨੂੰ ਵੀ ਮੰਮੀ ਹੋਰਾਂ ਨੇ ਪੜ੍ਹਾ ਲਿਖਾ ਕੇ ਇੰਨਾ ਵੱਡਾ ਕਮਾਉਣ ਜੋਗਾ ਕੀਤਾ ਆ।
ਹਾਂ,
ਨਹੀਂ ਫਿਰ ਇਹ ਥੋੜਾ ਵੀਰਾ ਵੀ ਹਾਂ ਵੀਰਾ ਤੁਹਾਡੇ ਤੇ ਜਾਣਾ।
ਜੇ ਤੁਸੀਂ ਥੋੜਾ ਜਿਹਾ ਇਹਨਾਂ ਨੂੰ ਦੇ ਦੋਗੇ ਤੇ ਕੀ ਆ?
ਆ ਦੇਖ ਲਾ।
ਨਹੀਂ, ਇਹਨਾਂ ਨੂੰ ਤਾਂ ਦੇ ਦਾਂਗੇ, ਜਿਹੜੇ ਤੁਸੀਂ ਲੈ ਲੈ ਕੇ ਜਾਂਦੇ ਹੋ ਉਹ ਚੱਕ ਚੱਕ ਕੇ ਤੈਨੂੰ ਦੇਈ ਜਾਂਦੀ ਆ।
ਕਿੱਥੇ ਦਿੱਤਾ ਮੰਮੀ ਨੇ? ਕੁਛ ਨਹੀਂ
ਨਹੀਂ,
ਆਹ ਬਸ
ਦਿੱਤਾ।
ਕੀ ਕੀ ਦੇਤਾ ਉਹਨੂੰ ਮੈਂ?
ਕਰ ਰਮਨ, ਤੂੰ ਸਫਾਈਆਂ ਨਾ ਦੇ।
ਨਾ ਕੀ ਦੇਤਾ ਉਹਨੂੰ ਮੈਂ? ਮੇਰੇ ਨਾਲ ਗੱਲ ਕਰਤਾ ਤੂੰ।
ਹਾਂ, ਮੈਨੂੰ ਮੈਨੂੰ ਪਤਾ ਹੀ ਹੈ ਫਿਰ ਤੁਸੀਂ ਕੀ ਕੀ ਕਰਦੇ ਹੋ।
ਹਾਂ, ਮੇਰੇ ਨਾਲ ਗੱਲ ਕਰ ਤੂੰ।
ਮੇਰਾ ਕਰਕੇ ਤੁਸੀਂ ਕਲੇਸ਼ ਨਾ ਪਾਓ।
ਇਹਦਾ ਮਤਲਬ ਮੈਂ ਚੁੱਪ ਆਂ ਤਾਂ ਇਹ ਨਾ ਸੋਚੋ ਵੀ ਹਾਂ ਮੈਨੂੰ ਕੁਛ ਕਰਤੂਤਾਂ ਦਾ ਪਤਾ ਨਹੀਂ ਲੱਗਦਾ ਹੈਗਾ।
ਕੋਈ ਨਾ, ਹੁਣ ਅੱਜ ਹੁਣੇ ਹੀ ਦੱਸਦੀ ਆ ਮੁੰਡੇ ਨੂੰ ਫੋਨ ਕਰਕੇ।
ਦੱਸ ਦੋ ਜਿਹੜਾ ਕੁਛ ਦੱਸਣਾਗਾ, ਮੈਂ ਨਹੀਂ ਡਰਦੀ ਹੈਗੀ।
ਹਾਂ, ਦੱਸਦੀ ਆ ਮੈਂ ਮੁੰਡੇ ਨੂੰ ਫੋਨ ਕਰਕੇ।
ਇਹ ਵੀ ਦੱਸ ਦਿਓ ਨਾ ਮੈਂ ਤਾਂ ਸਾਰਾ ਕੁਛ ਕੁੜੀਆਂ ਨੂੰ ਲਟਾਨੀ ਆ।
ਹੈਂ, ਇਹ ਲੱਛਣ ਕਰਦੀ ਐ,
ਹਾਂ, ਸ਼ਰਮ ਨਹੀਂ ਆਉਂਦੀ।
ਦੇਖ ਲਾ ਇਹ।
ਰਹਿਣ ਦੋ ਮੰਮੀ, ਕੋਈ ਨਹੀਂ, ਤੁਸੀਂ ਕਲੇਸ਼ ਨਾ ਕਰੋ, ਮੈਂ ਤਾਂ ਆਉਣਾ ਹੀ ਨਹੀਂ, ਤੁਸੀਂ ਆ ਜਾਇਆ ਕਰੋ ਰੋਜ਼।
ਕੋਈ ਨਾ, ਮੈਂ ਫੋਨ ਕਰਦੀ ਆ ਮੁੰਡੇ ਨੂੰ, ਹੁਣੇ ਹੀ ਫੋਨ ਕਰੂੰਗੀ ਮੈਂ। ਉਹਨੂੰ ਕਹੂੰਗੀ ਨਾਲੇ ਮੇਰੀ ਬੇਇੱਜ਼ਤੀ ਕੀਤੀ, ਨਾਲੇ ਕੁੜੀ ਦੀ ਕੀਤੀ ਆ, ਖਾਲੀ ਹੱਥ ਕੁੜੀ ਨੂੰ ਤੋਰਿਆ।
ਕੋਈ ਨਹੀਂ ਮੰਮੀ ਜੀ, ਬਸ ਮੈਂ ਨਹੀਂ ਹੁਣ ਆਉਣਾ।
ਕੋਈ ਨਾ, ਤੂੰ ਜਾ ਪੁੱਤ, ਮੈਂ ਉਹ ਫਿਰ ਮਾਰੂੰਗੀ ਮੈਂ ਵੀ ਗੇੜਾ, ਤੇ ਤੂੰ ਫੇਰ ਮਾਰੀ ਗੇੜਾ ਦੁਬਾਰਾ, ਤੇ ਫੇਰ ਆਪਾਂ ਦੇਖਦੇ ਆ ਕੀ ਕਰਨਾ ਇਹਦਾ। ਇਹਨੂੰ ਤਾਂ ਛਿੱਤਰ ਪਵਾਉਂਗੀ ਦੇਖੀ ਚੰਗੀ ਤਰ੍ਹਾਂ।
ਹਾਂਜੀ ਠੀਕ ਹੈ। ਠੀਕ ਹੈ, ਚਲੋ ਠੀਕ ਹੈ।
ਚੱਲ ਚੰਗਾ। ਹੈਲੋ, ਹਾਂ ਗੋਲਡੀ ਪੁੱਤ, ਠੀਕ ਹੈ? ਹਾਂ ਮੈਂ ਠੀਕ ਆ। ਆ ਪੁੱਤ ਦੇਖ ਲਾ, ਆ ਅਮਰਜੀਤ ਰਮਨ ਆਈ ਸੀਗੀ ਮਿਲਣ ਵਾਸਤੇ, ਤੇ ਦੇਖ ਤਾਂ ਕਿੰਨਾ ਜਲੂਸ ਕੱਢਿਆ ਉਹਦਾ ਕੁੜੀ ਦਾ। ਨਾ ਤਾਂ ਉਹਨੂੰ ਕੁਛ ਪੈਸੇ ਦਿੱਤੇ ਆ, ਨਾ ਧੇਲਾ, ਨਾ ਲੈਣੀ ਨਾ ਦੇਣੀ। ਉੱਤੋਂ ਦੀ ਮੈਨੂੰ ਅੱਖਾਂ ਦਿਖਾਉਂਦੀ ਹੈ, ਨਾਲੇ ਕੁੜੀ ਨਾਲ ਬੋਲੀ ਜਾਂਦੀ ਹੈ, ਨਾਲੇ ਮੇਰੇ ਨਾਲ ਬੋਲੀ ਜਾਂਦੀ ਹੈ। ਇਹਨੂੰ ਕੁਛ ਸਮਝਾ ਲਾ।
ਨਾ ਮੈਂ ਕੀ ਕੀਤਾ ਵਾ? ਤੇ ਦੇਣੇ ਨੀ ਗੇ ਕੁੜੀ ਨੂੰ ਕੋਈ ਪੈਸਾ ਦੇ ਕੇ ਨਹੀਂ ਫਿਰ ਤੋਰਨਾ, ਤੁਸੀਂ ਖਾਲੀ ਹੱਥ ਤੋਰ ਦੇਣਾ ਕੁੜੀ ਨੂੰ। ਕਿੰਨਾ ਕੁ ਦੇਤਾ ਤੁਸੀਂ? ਕੋਈ ਨਾ ਫਿਰ ਮੇਰੇ ਤੋਂ ਜਿੰਨੇ ਹੋਣਗੇ ਫਿਰ ਮੈਂ ਦੇ ਦਿਆ ਕਰੂੰਗੀ। ਤੈਨੂੰ ਵੀ ਪੱਟੀ ਪੜਾਤੀ ਹੈ ਮੈਨੂੰ ਲੱਗਦਾ ਉਹਨੇ। ਹ- ਬਸ ਉਹਦੀਆਂ ਦਾ ਕੰਮ ਹੀ ਪੱਟੀਆਂ ਪੜਾਉਣਾ ਵਾ। ਕੋਈ ਨਾ ਕਰ ਲਓ ਆਪਦੀਆਂ ਮਰਜ਼ੀਆਂ ਕਰੋ ਤੁਸੀਂ। ਕੋਈ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਪੁੱਤ, ਤੁਸੀਂ ਉਦਾਂ ਹੀ ਕਰੋ। ਹੁਣ ਮੈਂ ਵੀ ਦਿਖਾਉਂਗੀ ਤੁਹਾਨੂੰ ਵੀ ਮੈਂ ਕੀ ਦੇਣੀ ਆ ਤੁਹਾਨੂੰ ਹਿੱਸੇ 'ਚ। ਹੁਣ ਦੇਣੀ ਆ ਮੈਂ ਪੁੱਤ ਹਿੱਸਾ ਤੁਹਾਨੂੰ, ਲੈ ਲਿਓ ਮੇਰੇ ਤੋਂ, ਕਰਾਉਂਗੀ ਤੇ ਤੁਹਾਡੇ ਨਾਂ ਤੇ। ਜਿਹੜਾ ਮੇਰੇ ਨਾਲ ਤੁਸੀਂ ਬੋਲਦੇ ਹੋ ਪੁੱਠਾ ਸਿੱਧਾ। ਨਾ ਮੇਰੀਆਂ ਕੁੜੀਆਂ ਨੂੰ ਦੇਣਾ ਨਹੀਂਗਾ, ਕੁੜੀਆਂ ਦਾ ਹੱਕ ਨਹੀਂ ਹੈਗਾ। ਕੋਈ ਨਾ ਤੂੰ ਕਰ ਲੈ ਕਰ ਲੈ ਜਿਹੜੀ ਗੱਲ ਕਰਨੀ ਆ, ਕਰ ਤੂੰ ਅਮਰਜੀਤ ਨਾਲ ਗੱਲ। ਪੁੱਛਦੀ ਆ ਮੈਂ ਵੀ ਅਮਰਜੀਤ ਨੂੰ, ਬੋਲੀ ਸਿਆਣੀ ਬਣਦੀ ਆ। ਚਲ ਕੋਈ ਨਾ, ਇੱਕ ਗੱਲੋਂ ਤਾਂ ਠੀਕ ਹੀ ਕਹਿੰਦਾ ਸੀ ਮੁੰਡਾ ਵੀ ਕੁੜੀਆਂ ਦੇ ਘਰ ਵਾਲੇ ਵਧੀਆ ਕੰਮ ਕਰਦੇ ਨੇ, ਵਧੀਆ ਕਮਾਉਂਦੇ ਖਾਂਦੇ ਨੇ, ਫਿਰ ਕੀ ਲੋੜ ਏ ਮੈਨੂੰ ਵੀ ਉਹ ਕਰਨ ਦੀ। ਮੈਂ ਵੀ ਬਸ ਬ- ਦਿਮਾਗ ਹੀ ਨਹੀਂ ਕੰਮ ਕਰਦਾ ਮੇਰਾ ਤਾਂ। ਬਸ ਮੈਂ ਮੇਰਾ ਤਾਂ ਦਿਮਾਗ ਇਹਨਾਂ ਨੇ ਉਹੀ ਖਰਾਬ ਕੀਤਾ ਪਿਆ ਵਾ। ਬਸ ਮੈਂ ਦੇ ਹੀ ਮੈਂ ਦਿਮਾਗ ਖਰਾਬ ਹੋ ਗਿਆ ਐਵੇਂ ਬਸ ਪੈਸੇ ਕੱਢ ਕੇ ਉਹਨੂੰ ਕੁੜੀ ਨੂੰ ਦੇ ਦਿੱਤੇ, ਥੋੜੇ ਬਹੁਤੇ ਆਪਦੇ ਕੋਲ ਵੀ ਰਹਿਣ ਦਿੰਦੀ। ਮੁੰਡਾ ਤਾਂ ਠੀਕ ਹੀ ਕਹਿੰਦਾ ਸੀਗਾ। ਤੇ ਹੋਰ ਕੁੜੀਆਂ ਦੇ ਤਾਂ ਘਰ ਵਾਲੇ ਚੰਗੇ ਭਲੇ ਕਮਾਉਂਦੇ ਆ। ਮੈਂ ਤਾਂ ਐਂ ਹੀ ਬਸ ਐਵੇਂ ਹੀ ਲੜੀ ਤੇ ਲੜਦੀ ਰਹਿੰਦੀ ਆ ਮੁੰਡਿਆਂ ਨਾਲ ਵੀ, ਨੂੰਹਾਂ ਨਾਲ ਵੀ। ਚਲ ਕੋਈ ਨਾ, ਦੇਖਦੇ ਆ ਕੀ ਹੁੰਦਾ ਹੁਣ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕਹਾਣੀ ਅਹ, ਇਹ ਸੀਗੀ ਵੀ ਧੀਆਂ ਨੂੰ ਅਸੀਂ ਘਰੋਂ ਅਹ, ਸੱਸਾਂ ਮਤਲਬ ਮਾਵਾਂ ਪੈਸੇ ਦਿੰਦੀਆਂ ਨੇਗੀਆਂ ਤੇ ਗਾਹਾਂ ਇਹ ਸੋਚਦੀਆਂ ਨੇ ਵੀ ਅਹ, ਨੂੰਹਾਂ ਤੋਂ ਵੀ ਅਸੀਂ ਕੁੜੀਆਂ ਨੂੰ ਦਵਾਈਏ, ਆਪ ਵੀ ਦਈਏ ਤੇ ਗਾਹਾਂ ਨੂੰਹਾਂ ਤੋਂ ਵੀ ਦਵਾਈਏ। ਪਰ ਆਪਣੇ ਆਪਣੇ ਘਰਾਂ ਦਾ ਕੱਲ ਬੜੀ ਮੁਸ਼ਕਲ ਨਾਲ ਚੱਲਦੇ ਨੇਗੇ, ਟਾਈਮ ਪਾਸ ਬੜੀ ਮੁਸ਼ਕਲ ਨਾਲ ਹੁੰਦਾਗਾ। ਇਹ ਆਦਤਾਂ ਛੱਡ ਦੇਣੀਆਂ ਚਾਹੀਦੀਆਂ ਨੇ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਤੁਸੀਂ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ।
ਸਤਿ ਸ਼੍ਰੀ ਅਕਾਲ।
Thank you.